ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੌਲ ਰਾਜੂ ਸਿੰਘ, ਇਹ ਪਿੰਡ ਠਰੂ ਪਿੰਡ ਦੇ ਨੇੜ ਆ ਦੋਸਤੋ, ਤੇ ਵੈਸੇ ਇਹਨੂੰ ਜ਼ਿਲ੍ਹਾ ਤਰਨਤਾਰਨ ਪੈਂਦਾ। ਤਰਨਤਾਰਨ ਸ਼ਹਿਰ ਤੋਂ ਵੀ ਥੋੜਾ ਦੂਰ ਹੀ ਹੈ, ਮਤਲਬ ਨੇੜ ਬਿਲਕੁਲ ਰਹਿ ਜਾਂਦਾ ਤਰਨਤਾਰਨ ਦੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ। ਪਸ਼ੂ ਅਲੱਗ ਜਗ੍ਹਾ 'ਚ ਰੱਖੇ ਹੋਏ ਆ, ਪਰ ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਸੀ ਤੇ ਇਹਨੂੰ ਥੋੜਾ ਵਧੀਆ ਤਰੀਕੇ ਨਾਲ ਤੁਹਾਨੂੰ ਦਿਖਾ ਸਕੀਏ, ਇਹਦੇ ਕਰਕੇ ਇਹਨੂੰ ਵੱਖਰੀ ਜਗ੍ਹਾ ਦੇ ਉੱਤੇ ਲੈ ਆਏ ਆ। ਗੱਲਾਂ ਬਾਤਾਂ ਜਿਹੜੀਆਂ ਬਾਈ ਨਾਲ ਹੋਈਆਂ ਦੋਸਤੋ, ਤਾਂ ਪਤਾ ਇਹ ਲੱਗਾ ਵੀ ਘਰ ਦੇ ਵਿੱਚ ਬਹੁਤ ਚੰਗੀਆਂ ਮੱਝਾਂ ਜਿਹੜੀਆਂ ਬਾਈ ਨੇ ਵੀਹ ਵੀਹ ਕਿਲੋ, ਬਾਈ ਬਾਈ ਕਿਲੋ ਵਾਲੀਆਂ ਰੱਖੀਆਂ। ਦੁੱਧ ਦਾ ਕੰਮ ਮੇਨ ਸੀਗਾ, ਪਰ ਪਿਛਲੇ ਟਾਈਮ 'ਚ ਕੁਛ ਇਦਾਂ ਦਾ ਕਾਰਨ ਬਣਿਆ ਵੀ ਜਿਹਦੇ ਕਰਕੇ ਬਹੁਤੀਆਂ ਮੱਝਾਂ ਵੇਚਣੀਆਂ ਪੈ ਗਈਆਂ। ਹਾਲਾਂਕਿ ਸਾਰੀਆਂ ਮੱਝਾਂ ਦੇ ਬੱਚੇ ਜਿਹੜੇ ਉਹ ਕੱਟੀਆਂ ਬਾਈ ਸੰਭਾਲੀ ਜਾ ਰਿਹਾ। ਅੱਜ ਵੀ ਜਿਹੜੀ ਝੋਟੀ ਜਾਂ ਮੱਝ ਕਹਿ ਲਓ ਵੀ ਇਹ ਵਿਕਾਊ ਕੀਤੀ ਹੈ, ਇਸ ਦੇ ਨਾਲ ਵੀ ਬੱਚਾ ਕੱਟੀ, ਸੀਮਨ ਦੀ ਡਿਟੇਲ ਹੈਗੀ ਆ। ਬਹੁਤ ਚੰਗੇ ਦੁੱਧ ਵਾਲੀ ਇਹ ਮੱਝ ਹੈ। ਤੁਹਾਨੂੰ ਖੈਰ ਅਗਾੜੀ ਤੋਂ ਵੀ ਸਮਝ ਆਊਗੀ ਤੇ ਬਾਕੀ ਪਿੱਛੋਂ ਹਵਾਨਾ ਦੇਖੋਗੇ ਉਦੋਂ ਪਤਾ ਲੱਗੂ। ਤਾਜੀ ਬਿਲਕੁਲ ਸੂਈ ਵੀ ਹੈ। ਸੁਬਾਹ ਵੀਡੀਓ ਬਣਾ ਰਿਹਾ ਪਰ ਦੁੱਧ ਇਹਦਾ ਚੋਇਆ ਵਿਆ, ਕੁਛ ਦੁੱਧ ਕੱਢਿਆ, ਬਾਈ ਦੱਸ ਦੂਗਾ ਵੀ ਕਿੰਨਾ ਕੁ ਦੁੱਧ ਇਹਦਾ ਚੋਇਆ, ਕਿਉਂਕਿ ਇਹ ਜ਼ਿਆਦਾ ਚੰਗੇ ਦੁੱਧ ਵਾਲੀ ਮੱਝ ਹੈ ਤੇ ਦੁੱਧ ਇਹਦਾ ਜੇ ਜ਼ਿਆਦਾ ਟਾਈਮ ਰੋਕਦੇ ਆ ਤਾਂ ਫਿਰ ਪੋਲੀ ਇੰਨੀ ਕੁ ਹੈ ਵੀ ਦੁੱਧ ਨਿਕਲਣਾ ਸ਼ੁਰੂ ਹੋ ਜਾਂਦਾ ਜਦੋਂ ਪ੍ਰੈਸ਼ਰ ਬਣ ਜੇ ਦੁੱਧ ਦਾ ਜ਼ਿਆਦਾ ਦਾ। ਆਓ ਡਿਟੇਲ ਪਹਿਲਾਂ ਪੁੱਛੀਏ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹਨੂੰ ਇਹ ਮੱਝ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਰਾਣਾ ਜੀ।
ਰਾਣੇ ਬਾਈ, ਆਪਾਂ ਅੱਜ ਇੱਕ ਮੱਝ ਵੇਚਣ ਲੱਗੇ ਹੋ, ਘਰ ਦੀ ਮੱਝ ਹੈ ਜਾਂ ਇਹ ਖਰੀਦੀ ਹੋਈ ਸੀ?
ਹਾਂਜੀ ਹਾਂਜੀ। ਨਹੀਂ, ਖਰੀਦੀ ਹੈ।
ਖਰੀਦੀ ਸੀਗੀ, ਠੀਕ ਹੈ।
ਹਾਂਜੀ, ਇਹ ਜੀਂਦ ਤੋਂ ਆਈ ਜੀ।
ਅੱਛਾ, ਜੀਂਦ ਤੋਂ ਆਈ ਹੈ।
ਹਾਂਜੀ।
ਘਰ 'ਚ ਫਿਰ ਪਸ਼ੂ ਮਤਲਬ ਇਦਾਂ ਦੀਆਂ ਮੱਝਾਂ ਹੀ ਰੱਖਦੇ ਰਹੇ ਹੋ ਜ਼ਿਆਦਾ?
ਹਾਂਜੀ ਸਰ, ਇਹ ਪਹਿਲਾਂ ਵੀ ਤਿੰਨ ਮੱਝਾਂ ਸੇਲ ਕੀਤੀਆਂ ਇਹਦੇ ਨਾਲ ਦੀਆਂ।
ਅੱਛਾ, ਤਿੰਨ ਮੱਝਾਂ ਹੋਰ ਵੀ ਸੀਗੀਆਂ ਇਹਦੇ ਨਾਲ ਦੀਆਂ, ਠੀਕ ਹੈ।
ਹਾਂਜੀ ਹਾਂਜੀ।
ਅੱਛਾ ਬਾਈ, ਕਿੰਨਵਾਂ ਸੂਆ ਸੂਈ ਇਹ?
ਇਹ ਚੌਥਾ ਸੂਆ ਹੈ।
ਚੌਥਾ ਸੂਆ ਸੂਈ ਹੈ।
ਹਾਂਜੀ।
ਕਦੋਂ ਦੀ ਸੂਈ ਹੈ ਇਹ, ਕਿੰਨਾ ਚਿਰ ਹੋ ਗਿਆ?
ਇਹ ਕੱਲ੍ਹ ਸ਼ਾਮੀ ਸੂਈ ਸੱਤ ਵਜੇ।
ਕੱਲ ਸ਼ਾਮ ਨੂੰ ਸੱਤ ਵਜੇ ਸੂਈ ਹੈ, ਠੀਕ ਹੈ।
ਹਾਂਜੀ।
ਅੱਛਾ, ਬੱਚਾ ਇਹਨੇ ਕੱਟੀ ਦਿੱਤੀ ਹੈ, ਕਿਹੜੇ ਸੀਮਨ ਦੀ ਹੈ ਇਹ?
ਇਹ ਭੀਮਾ ਦੀ ਸੰਸਨੀਵਾਲ ਦਾ।
ਠੀਕ ਹੈ, ਐਚ ਐਸ ਬੀ ਵੱਲੋਂ ਸੀਮਨ ਆਉਂਦਾ, ਸੁਰਿੰਦਰ ਸੰਸਨੀਵਾਲ ਦੀ ਜਿਹੜੀ ਸੀਮਨ ਬੈਂਕ ਹੈ, ਤੇ ਭੀਮੇ ਬੁੱਲ ਦੀ ਕੱਟੀ ਹੈ, ਠੀਕ ਹੈ।
ਹਾਂਜੀ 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 ਹਾਂਜੀ।
ਅੱਛਾ ਬਾਈ, ਮੱਝ ਦਾ ਦੁੱਧ ਦਾ ਰਿਕਾਰਡ ਕੀ ਹੈ
ਬਾਈ ਜੀ, ਤੇਈ ਕਿਲੋ ਦੁੱਧ ਜਿਹੜਾ ਚੋਇਆ ਆਪਾਂ।
ਪਿਛਲੇ ਸੂਏ ਦੇ ਵਿੱਚ?
ਹਾਂਜੀ।
ਇਹ ਕਿਤੇ ਚਵਾਇਆ ਜਾਂ ਦੁੱਧ ਦਾ ਕੰਮ ਘਰੇ ਹੀ ਚੋਇਆ, ਠੀਕ ਹੈ।
ਨਹੀਂ, ਆਪਾਂ ਜੀ ਘਰੇ ਚੋਇਆ। ਹਾਂਜੀ ਹਾਂਜੀ।
ਅੱਛਾ, ਹੁਣ ਇਹ ਆਪਾਂ ਵੀਡੀਓ ਬਣਾ ਰਹੇ ਹਾਂ,
ਇਹਦੀ ਪੰਜ ਕਿਲੋ ਗਾੜ ਆ ਭਾਈ ਜੀ।
ਪੰਜ ਕਿਲੋ ਅਗਲੇ ਥਣਾਂ 'ਚ ਦੁੱਧ ਹੈ।
ਹਾਂਜੀ
ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਲਗਭਗ ਨੌ ਵਜੇ ਦਾ ਟਾਈਮ ਹੈ।
ਹਾਂਜੀ।
ਸਵੇਰ ਕਿੰਨੇ ਕੁ ਵਜੇ ਚੋਈ
ਇਹ ਸਵੇਰੇ ਦਸ ਕੁ ਵਜੇ ਚੋਈ ਹੈ ਜੀ।
ਹੈ?
ਕਿੰਨਾ ਟਾਈਮ ਹੋਇਆ ਹੁਣ? ਇੱਕ ਘੰਟਾ ਹੋ ਗਿਆ।
ਨੌ ਵਜੇ ਦਾ। ਅੱਛਾ, ਅੱਠ ਵਜੇ ਚੋਈ ਹੈ।
ਹਾਂਜੀ, ਮੈਂ ਚੰਗਾਇਆ ਬੱਚੇ ਨੂੰ ਹੀ ਵਗਣ ਡਿਆ ਵੀ ਉਹਦਾ ਕਰਕੇ ਚਾਰ ਕਿਲੋ ਦੁੱਧ ਆਵੇ ਪਿਆ, ਆਪਾਂ ਵਿਖਾ ਦਿੰਦੇ ਹਾਂ।
ਅੱਛਾ, ਮਤਲਬ ਅੱਠ ਵਜੇ ਬੱਚੇ ਨੂੰ ਚੰਘਾਉਣ ਲੱਗੇ ਸੀ ਤੇ ਉਦੋਂ ਬਾਅਦ 'ਚ ਫਿਰ ਦੁੱਧ ਨਿਕਲਣਾ ਸ਼ੁਰੂ ਹੋ ਗਿਆ ਜੋ ਪਸਮ ਆਈ, ਤੇ ਫਿਰ ਆਪਾਂ ਕੁਛ ਚੋਤਾ, ਚਾਰ ਕਿਲੋ ਦੁੱਧ ਚੋਇਆ ਹੋਇਆ ਹੁਣ, ਠੀਕ ਹੈ।
ਹਾਂਜੀ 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 ਹਾਂਜੀ।
ਕਿੰਨੇ ਕੁ ਦਿਨਾਂ ਚ ਆਜੂ ਪੀਕ ਲੈਵਲ ਜੇ ਆਪਾਂ ਜਿਵੇਂ ਤੇਈ ਕਿਲੋ ਤੁਸੀਂ ਦੁੱਧ ਦੱਸਦੇ ਹੋ?
ਬਾਈ ਜੀ, ਪਿਛਲੀ ਵਾਰ ਤੇ ਇਦਾਂ ਹੀ ਚੱਲ ਗਈ ਸੀਗੀ ਬੌਲੇ ਤੋਂ ਹੀ, ਇਹ ਨਹੀਂ ਵੀ ਟਾਈਮ ਲਿਆ ਸੀਗਾ ਇਹਨੇ।
ਅੱਛਾ ਅੱਛਾ ਅੱਛਾ, ਬੌਲੇ ਤੋਂ ਹੀ ਸ਼ੁਰੂਆਤ ਹੋ ਗਈ ਸੀਗੀ।
ਹਾਂਜੀ ਹਾਂਜੀ।
ਠੀਕ ਹੈ, ਕੀ ਡਿਮਾਂਡ ਕਰਦੇ ਹੋ ਜੀ?
ਬਾਈ ਜੀ ਇੱਕ ਲੱਖ ਨੱਬੇ ਹਜ਼ਾਰ ਰੁਪਏ।
ਠੀਕ ਹੈ, ਸਿੰਗ ਇਹਦੇ ਪਹਿਲਾਂ ਤੋਂ ਹੀ ਖੁੱਲੇ ਸੀ ਜਾਂ?
ਬਾਈ ਜੀ ਸਿੰਗ ਜਿਹੜਾ ਆ ਸੀ ਨਾ, ਇਹਨੇ ਫਸਾ ਲਿਆ ਉਹਦੇ ਵਿੱਚ ਜਿੱਥੇ ਬਹਿੰਦੀ ਆ, ਤੇ ਸਿੰਗ ਵੈਸੇ ਮੱਥੇ 'ਚ ਲੱਗੇ ਸੀ ਇਦਾਂ ਵਲ ਪਾ ਕੇ, ਉਹ ਉੱਚਾ ਵੱਢਿਆ ਗਿਆ, ਉਹਦੇ ਕਾਰਨ ਬਣਾਉਣ ਵਾਲੇ ਨੇ ਦੂਜਾ ਵੀ ਉੱਚਾ ਵੱਢ ਕੇ ਦਿੱਤਾ।
ਹੂੰ, ਅੱਛਾ, ਠੀਕ ਹੈ। ਅੱਛਾ, ਇੱਕੋ ਜਿਹੀ ਸ਼ੇਪ ਦੇਣ ਦੇ ਚੱਕਰ 'ਤੇ ਉਹਨੇ ਦੂਜਾ ਸਿੰਗ ਵੀ ਐਵੇਂ ਗੋਲ ਕਰਤਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਤੁਸੀਂ ਮੇਨ ਗੱਲਾਂ ਸੁਣ ਹੀ ਲਈਆਂ। ਇਹਦਾ ਜਿਹੜਾ ਇੱਕ ਸਿੰਗ ਜਿਵੇਂ ਬੈਠਾ ਪਸ਼ੂ ਕਈ ਵਾਰ ਕੁੰਡੇ 'ਚ ਪਾ ਲੈਂਦਾ ਤੇ ਉਹ ਟੁੱਟ ਗਿਆ ਸੀ ਅੱਗੋਂ, ਤੇ ਜਿਹੜਾ ਸਿੰਗ ਬਣਾਉਣ ਵਾਲਾ ਵੀਰ ਆਇਆ ਤੇ ਉਹਨੇ ਦੂਜਾ ਸਿੰਗ ਵੀ ਇੱਕੋ ਜਿਹੀ ਸ਼ੇਪ ਕਰਨ ਦੇ ਚੱਕਰ 'ਚ ਖੁੱਲ੍ਹਾ ਕਰਤਾ। ਹਾਲਾਂਕਿ ਸਿੰਗ ਤਾਂ ਖੈਰ ਪਹਿਲਾਂ ਵੀ ਥੋੜ੍ਹੇ ਖੁੱਲ੍ਹੇ ਦਿਸਦੇ ਆ, ਪਰ ਗੋਲ ਮੁੜ ਕੇ ਸਿਰ ਦੇ ਨਾਲ ਲੱਗਦੇ ਸੀ। ਅਗਾੜੀ ਦਾ ਦੁੱਧ ਬਾਈ ਕਹਿੰਦਾ ਵੀ ਪੰਜ ਕਿੱਲੋ ਹੈ। ਸੋ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਵੀ ਇਹ ਮੱਝ ਕਿੰਨਾ ਕੁ ਦੁੱਧ ਦੇ ਦੂਗੀ, ਕਿਉਂਕਿ ਜਿਹਦੇ ਮੱਝਾਂ ਦੇ ਅਗਲੇ ਥਣਾਂ 'ਚ ਦੁੱਧ ਇੰਨਾ ਹੋਵੇ ਤਾਂ ਨੈਚੁਰਲੀ ਹੈ ਚੰਗੇ ਦੁੱਧ ਵਾਲੀ ਮੱਝ ਹੁੰਦੀ ਹੈ। ਹਰਿਆਣੇ ਦੇ ਵਿੱਚੋਂ ਆਈ ਸੀ ਦੋਸਤੋ ਤੇ ਐਤਕੀ ਚੌਥਾ ਸੂਆ ਸੂਪੀ ਹੈ। ਇੱਕ ਲੱਖ ਨੱਬੇ ਹਜ਼ਾਰ ਡਿਮਾਂਡ ਹੈ। ਥੋੜ੍ਹੀ ਤੋਰ ਕੇ ਤੁਹਾਨੂੰ ਦਿਖਾਉਣੇ ਆ। ਵੈਸੇ ਕੱਟੀ ਦੀ ਇੰਨੀ ਕੁ ਖਿੱਚ ਕਰਦੀ ਹੈ ਵੀ ਉਹਨੂੰ ਤੋਰਨਾ ਔਖਾ ਹੈ, ਮਤਲਬ ਖਿੱਚ ਕੇ ਇੱਧਰਲੇ ਪਾਸੇ ਨੂੰ ਲਿਜਾਣਾ ਔਖਾ ਹੈ। ਸੋ ਬੈਕ ਸਾਈਡ ਤੋਂ ਹਵਾਨਾ ਦੇਖੋ, ਚਾਰ ਕਿੱਲੋ ਦੁੱਧ ਬਾਈ ਕਹਿੰਦਾ ਚੋਇਆ ਤੇ ਇਸ ਟਾਈਮ ਉਹ ਬਾਲਟੀ ਦੇ ਵਿੱਚ ਪਿਆ ਵੀ ਹੈ। ਇਹ ਨਹੀਂ ਗੱਲ ਵੀ ਇਕੱਲਾ ਤੁਹਾਨੂੰ ਕਹਿਤਾ ਹੋਊਗਾ, ਉਹ ਹਜੇ ਬਾਈ ਹੋਰਿਆਂ ਨੇ ਜਿਹੜਾ ਉਹ ਹਜੇ ਯੂਜ ਵੀ ਨਹੀਂ ਕੀਤਾ, ਖੈਰ ਹੈ ਵੀ ਬੌਲਾ। ਸੋ ਦੋਸਤੋ, ਦੁੱਧ ਦੀ ਗੱਲ ਕੀਤੀ ਸੀ ਵੀ ਚਾਰ ਕਿੱਲੋ ਵਾਂਗੂ ਚੋਇਆ, ਇਹ ਗੱਲ ਵੈਸੇ ਕਹਿਣ ਨਾਲੋਂ ਬਿਹਤਰ ਇਹ ਸਮਝਿਆ ਵੀ ਦੁੱਧ ਪਿਆ ਹੀ ਆ ਤੇ ਬਾਕੀ ਬੌਲੇ ਦਾ ਰੰਗ ਰਲਣਾ ਵੀ ਨੀਗਾ। ਤੁਸੀਂ ਪੀਲੇ ਰੰਗ ਦਾ ਬੌਲਾ ਦੇਖੋਗੇ, ਕਿਉਂਕਿ ਬੌਲੇ ਦਾ ਰੰਗ ਪੀਲਾ ਹੀ ਹੁੰਦਾ, ਆਪਾਂ ਨੂੰ ਪਤਾ ਜਦੋਂ ਆਪਾਂ ਖਾਸ ਕਰਕੇ ਪਹਿਲਾ ਦੁੱਧ ਚੋਣੇ ਆ ਜਾਂ ਦੂਜਾ ਦੁੱਧ ਹੁੰਦਾ ਤਾਂ ਉਹ ਰੰਗ ਤੁਹਾਨੂੰ ਬਿਲਕੁਲ ਪੀਲਾ ਦਿਸਦਾ ਹੋਣਾ। ਸੋ ਇਹ ਦੁੱਧ ਇਹਦਾ ਜਿਹੜਾ ਇਸ ਬਾਲਟੀ ਦੇ ਵਿੱਚ ਚਾਰ ਕਿੱਲੋ ਵਾਂਗੂ ਚੋਇਆ ਵਿਆ। ਹਾਲਾਂਕਿ ਹੁਣ ਵੀ ਹਵਾਨੇ ਦੇ ਵਿੱਚ ਕੋਈ ਕਮੀ ਨਹੀਂ, ਜਿਹੜੇ ਦੁੱਧ ਦੀ ਬਾਈ ਨੇ ਗੱਲ ਕੀਤੀ ਉਹ ਅੱਜ ਵੀ ਹੁਣ ਵੀ ਤੁਹਾਨੂੰ ਹਵਾਨੇ ਤੋਂ ਵੀ ਜੱਜਮੈਂਟ ਹੋਊਗੀ। ਸੋ ਬਿਨਾਂ ਸ਼ੱਕ ਚੰਗੇ ਦੁੱਧ ਵਾਲੀ ਮੱਝ ਤੇ ਬੱਚਾ ਇਹਦੇ ਨਾਲ ਕੱਟੀ, ਇਹ ਇਹਦੀ ਖਾਸ ਗੱਲ ਹੈ। ਉੱਤੋਂ ਤੁਸੀਂ ਟੋਏ ਪੁੜਿਆਂ ਦੇ ਵਿੱਚ ਪੈਂਦੇ ਦੇਖ ਸਕਦੇ ਹੋ ਦੋਸਤੋ, ਕਿਉਂਕਿ ਸੂਈ ਕੱਲ੍ਹ ਹੀ ਹੈ ਤੇ ਇਹਦੀ ਜਦੋਂ ਸੂਈ ਹੈ ਉਹਦੀ ਫੋਟੋ ਵੀ ਮੇਰੇ ਕੋਲ ਹੈ, ਕਿਉਂਕਿ ਜਦੋਂ ਚੰਗੀਆਂ ਮੱਝਾਂ ਦੀ ਵੀਡੀਓ ਬਣਾਉਣੇ ਆ ਤਾਂ ਇਹ ਪਹਿਲਾਂ ਹੀ ਕੰਟੈਕਟ ਹੋ ਜਾਂਦਾ ਕਿਸੇ ਵੀਰ ਦੇ ਨਾਲ ਤੇ ਸੰਪਰਕ 'ਚ ਰਹੀਦਾ। ਜਦੋਂ ਪਸ਼ੂ ਪੂਰਾ ਤਿਆਰ ਹੋਵੇ ਉਦੋਂ ਵੀਡੀਓ ਬਣਾਉਣ ਦੀ ਕੋਸ਼ਿਸ਼ ਰਹਿੰਦੀ ਹੈ। ਤੋਰ ਕੇ ਤੁਹਾਨੂੰ ਦਿਖਾਉਣੇ ਆ, ਕਿਹੜਾ ਟਰਾਈ ਕਰ ਲਓ ਬਾਈ ਕੱਟੀ ਬੱਧੀ ਤੇ ਪਰਲੇ ਪਾਸੇ ਨੂੰ ਇੱਧਰ ਨੂੰ ਹੀ ਲੈ ਜਾਓ। ਸੋ ਦੋਸਤੋ, ਇਸੇ ਤਰ੍ਹਾਂ ਤੋਰ ਕੇ ਦੇਖਦੇ ਹਾਂ, ਪਰ ਇਹ ਕੱਟੀ ਵੱਲ ਨੂੰ ਖਿੱਚ ਕੇ ਆਊਗੀ ਕਿਉਂਕਿ ਜ਼ਿਆਦਾ ਤੇ ਉਹ ਕਰਦੀ ਹੈ ਬੱਚੇ ਦਾ। ਹਵਾਨਾ ਦੇਖੋ ਮੱਝ ਦਾ ਦੋਸਤੋ, ਬਹੁਤ ਸੋਹਣੀ ਤਿਆਰ ਹੋਈ ਵੀ ਮੱਝ, ਤੁਸੀਂ ਹੁਣ ਵੀ ਸਾਹਮਣੇ ਦੇਖ ਸਕਦੇ ਹੋ। ਕੋਈ ਨਹੀਂ ਆ ਲੈਣ ਦਿਓ। ਅਗਾੜੀ ਦੋਸਤੋ, ਅਗਲੇ ਥਣਾਂ ਦਾ ਦੁੱਧ ਬੜਾ ਚੰਗਾ, ਇਹਦੇ ਥੱਲੇ ਪੰਜ ਕਿੱਲੋ ਵਾਂਗੂ ਅਗਲੇ ਥਣਾਂ ਦਾ ਦੁੱਧ ਹੈ। ਬਾਈ ਪੂਛ ਫੜਿਓ ਇੱਥੋਂ, ਹੁਣ ਹੁਣ ਹਵਾਨਾ ਦੇਖ ਲਓ, ਕਮਾਲ ਦੀ ਤਿਆਰ ਹੋਈ ਵੀ ਮੱਝ ਦਿਖਾ ਰਿਹਾ ਦੋਸਤੋ, ਮਨ ਖੁਸ਼ ਕਰੂਗੀ ਤੁਹਾਡਾ ਜ਼ਰੂਰ। ਜੇ ਕੋਈ ਵੀਰ ਚੰਗੀ ਪੇਮੈਂਟ ਇਨਵੈਸਟ ਕਰ ਸਕਦਾ, ਸਮਝ ਤੁਹਾਡੀ ਕੰਮ ਕਰੂਗੀ, ਪਰ ਜਿੰਨਾ ਕੁ ਮੈਂ ਮੱਝ ਨੂੰ ਦੇਖ ਰਿਹਾ ਤਾਂ ਬਿਨਾਂ ਸ਼ੱਕ ਬਹੁਤ ਚੰਗੇ ਦੁੱਧ ਵਾਲੀ ਮੱਝ ਦਿਸਦੀ ਹੈ। ਬਾਕੀ ਇਹਦਾ ਪਲੱਸ ਪੁਆਇੰਟ ਹੈ ਵੀ ਇਹਦੇ ਨਾਲ ਫੀਮੇਲ ਕਾਫ ਆ ਗਈ ਹੈ, ਰਵਾ ਜਿਹੜਾ ਵੀਰ ਖਰੀਦੂ ਉਹਦੇ ਘਰੇ ਸ਼ੁਰੂ ਹੋ ਜਾਣਾ ਇਹਦੇ ਤੋਂ। ਸੋ ਕੱਟੀ ਇਹ ਤੋਂ ਪਿਛਲੇ ਸੂਏ ਦੀ ਵੀ ਬਾਈ ਦੇ ਕੋਲ ਖੜੀ ਹੈ ਇਹਦੀ, ਮਤਲਬ ਇਹ ਤੋਂ ਪਹਿਲਾਂ ਸੂਆ ਜਿਹੜਾ ਤੀਜਾ ਬਾਈ ਹੋਰਿਆਂ ਦੇ ਮੁਤਾਬਕ ਬਣਦਾ, ਤੇ ਉਸ ਸੂਏ ਦੀ ਕੱਟੀ ਇਹਨਾਂ ਕੋਲ ਹੈਗੀ ਆ, ਮਤਲਬ ਰਵਾ ਇਹਦਾ ਰੱਖਿਆ ਹੋਇਆ ਵੀਰ ਨੇ। ਸੋ ਇਹ ਮੱਝ ਵਿਕਾਊ ਕੀਤੀ ਹੈ। ਥੋੜ੍ਹੀ ਹੋਰ ਤੋਰ ਲੈਂਦੇ ਆਪਾਂ।
ਸੋ ਤੁਰਦੀ ਤੋਂ ਵੀ ਹਵਾਨੇ ਦੀ ਜੱਜਮੈਂਟ ਤੁਸੀਂ ਕਰ ਲਓ। ਬੜੀ ਚੰਗੀ ਅਗਾੜੀ ਦੋਸਤੋ ਇਹਦੀ ਬਿਨਾਂ ਸ਼ੱਕ ਮੱਝ ਦੀ ਦਿਸਦੀ ਹੈ। ਤੁਸੀਂ ਹੁਣ ਇਹਦਾ ਬੈਕ ਸਾਈਡ ਤੋਂ ਫੇਰ ਹਵਾਨਾ ਦੇਖੋ। ਸੋ ਬਹੁਤ ਸੋਹਣੀ ਤਿਆਰ ਹੋਈ ਵੀ ਮੱਝ ਹੈ। ਚੰਗਾ ਦੁੱਧ ਇਸ ਮੱਝ ਨੇ ਦਿੱਤਾ ਪਿਛਲੇ ਸੂਏ 'ਚ ਤੇ ਆਸ ਹੈ ਵੀ ਉਸੇ ਤਰ੍ਹਾਂ ਐਤਕੀ ਚੱਲੂਗੀ, ਕਿਉਂਕਿ ਸੰਭਾਲ ਬਹੁਤ ਚੰਗੀ ਹੋਈ ਵੀ ਹੈ। ਨਾ ਤਾਂ ਮੱਝ ਇਹ ਮੋਟੇ ਪੰਚ ਹੈ ਤੇ ਨਾ ਹੀ ਇਹ ਕਿਤੋਂ ਜਿਹੜਾ ਉਹ ਲਿੱਸੀ ਦਿਸਦੀ ਹੈ। ਸੋ ਇਹ ਚੰਗੇ ਦੁੱਧ ਵਾਲੀ ਮੱਝ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾ ਰਿਹਾ। ਥਣ ਹਵਾਨਾ ਇਹਦਾ ਤੁਸੀਂ ਐਵੇਂ ਦੇਖ ਸਕਦੇ ਹੋ। ਸੋ ਦੇਖੋ ਦੋਸਤੋ ਇਹਦਾ ਹਵਾਨਾ ਫੇਰ ਤੁਸੀਂ, ਬਹੁਤ ਸੋਹਣੀ ਤਿਆਰ ਹੋਈ ਵੀ ਮੱਝ। ਬਾਈ ਇੱਧਰ ਨੂੰ ਤੋਰ ਲਓ ਬਈ। ਸੋ ਹੁਣ ਫੇਰ ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਸਿੰਗਾਂ ਬਾਰੇ ਤਾਂ ਤੁਹਾਨੂੰ ਕਲੀਅਰ ਕਰ ਹੀ ਦਿੱਤਾ ਤੇ ਤੁਹਾਨੂੰ ਦਿਖਾ ਵੀ ਦਿੱਤੇ ਆ। ਬਾਕੀ ਢਾਂਚਾ ਜਿਹੜਾ ਉਹ ਵੀਡੀਓ 'ਚੋਂ ਕਲੀਅਰ ਕਨਫਰਮ ਹੋ ਰਿਹਾ। ਕੱਟੀ ਤੇ ਕਰ ਦਿਓ ਬਈ ਮੱਝ ਨੂੰ, ਫੜ ਲਿਓ ਅੱਗੋਂ। ਸੋ ਇਹ ਮੱਝ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੇਨ ਦਿਖਾਉਣੀ ਸੀਗੀ ਤੇ ਬਹੁਤ ਸੋਹਣੀ ਤਿਆਰ ਹੋ ਕੇ ਇਹਨੇ ਅੱਗੇ ਜਿਹੜਾ ਉਹ ਬੱਚੇ ਨੂੰ ਜਨਮ ਦਿੱਤਾ ਹੋਇਆ। ਇਸ ਸਾਈਡ ਤੋਂ ਦੋਸਤੋ ਅਗਾੜੀ ਫੇਰ ਤੁਸੀਂ ਇਧਰੋਂ ਵੀ ਦੇਖ ਸਕਦੇ ਹੋ, ਬਾਕੀ ਥਣਾਂ ਦਾ ਕਲੀਅਰ ਹੋ ਜੂ। ਛੱਡ ਦਿਓ ਬਈ ਬੱਚੇ ਤੇ। ਸੋ ਇੱਕ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ ਸੀ। ਅਗਾੜੀ ਦਾ ਜਿਹੜਾ ਪੰਜ ਕਿਲੋ ਬਾਈ ਨੇ ਦੁੱਧ ਦੱਸਿਆ ਤਾਂ ਤੁਸੀਂ ਦੇਖੋਗੇ ਸਵਾ ਫੁੱਟ ਵਾਂਗੂ ਅਗਲੇ ਥਣ ਤੋਂ ਅੱਗੇ ਨੂੰ ਹਵਾਨਾ ਇਹਦਾ ਹੈ ਤੇ ਇਕੱਲਾ ਅੱਗੇ ਨੂੰ ਹਵਾਨਾ ਨਹੀਂ, ਪਿਛਾਂਹ ਨੂੰ ਵੀ ਪੂਰਾ ਫੁੱਲ ਤੁਹਾਨੂੰ ਜਿਹੜਾ ਵਾਰ-ਵਾਰ ਦਿਖਾ ਹੀ ਰਹੇ ਹਾਂ ਵੀਡੀਓ ਦੇ ਵਿੱਚ, ਉਹ ਵੀ ਤੁਸੀਂ ਦੇਖ ਸਕਦੇ ਹੋ। ਸੋ ਹਵਾਨਾ ਵੀ ਤੁਸੀਂ ਦੇਖੋਗੇ ਬੜਾ ਚੰਗਾ ਦੋਸਤੋ ਤਿਆਰ ਇਹਦਾ ਹਵਾਨਾ ਇਸ ਟਾਈਮ ਵੀ ਦਿਸਦਾ, ਹਾਲਾਂਕਿ ਦੁੱਧ ਤੁਹਾਨੂੰ ਦਿਖਾਤਾ। ਛੱਡ ਦਿਓ ਬਾਈ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਜਿਹਨੂੰ ਇਹ ਮੱਝ ਜੱਚਦੀ ਉਹ ਵੀਰ ਤਸੱਲੀ ਕਰ ਸਕਦਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਸੋ ਦੋਸਤੋ ਵੀਡੀਓ ਦੇ ਵਿੱਚ ਆਪਾਂ ਧਾਰਾਂ ਵੀ ਜਿਹੜੀਆਂ ਮਾਰ ਕੇ ਦੇਖ ਲੈਂਦੇ ਆ, ਕਿਉਂਕਿ ਇੱਕ ਮੱਝ ਦੀ ਵੀਡੀਓ ਹੈ ਤਾਂ ਨਾਲ ਤੁਹਾਨੂੰ ਥੋੜ੍ਹਾ ਆਈਡੀਆ ਹੋ ਜਾਊਗਾ ਵੀ ਥਣਾਂ ਦੇ ਵਿੱਚੋਂ ਧਾਰ ਜਿਹੜੀ ਉਹ ਕਿੱਦਾਂ ਦੀ ਇਸ ਮੱਝ ਦੇ ਆਉਂਦੀ ਹੈ। ਆਪਾਂ ਉਹ ਵੀ ਜਿਹੜਾ ਉਹ ਜ਼ਰੂਰ ਦੇਖਾਂਗੇ। ਬੱਚਾ ਕਿਰਾਂ ਲਾ ਲਿਆ, ਹੁਣ ਇਹ ਪਸਮ ਆਊਗੀ ਤੇ ਉਦੋਂ ਬਾਅਦ ਚ ਧਾਰਾਂ ਜਿਹੜੀਆਂ ਤੁਹਾਨੂੰ ਵੀਡੀਓ 'ਚ ਹੀ ਦਿਖਾ ਦਿਆਂਗੇ। ਸੋ ਦੋਸਤੋ ਧਾਰਾਂ ਦੇਖਦੇ ਹਾਂ ਆਪਾਂ, ਵੀਰ ਧਾਰਾਂ ਮਾਰੂਗਾ ਤੇ ਮੈਂ ਬੈਕ ਸਾਈਡ ਤੇ ਹੋ ਜਾਂਦਾ। ਬਹੁਤ ਸੋਹਣੀ ਧਾਰ ਪਿਛਲੇ ਥਣਾਂ 'ਚੋਂ, ਚੌੜੀ ਖੁੱਲੀ ਡੁੱਲੀ ਧਾਰ ਆ ਤੇ ਪੀਲਾ ਦੁੱਧ ਕਿਉਂਕਿ ਬੌਲੇ ਦੇ ਵਿੱਚ ਆ ਤਾਂ ਤੁਸੀਂ ਇੱਥੋਂ ਅੰਦਾਜ਼ਾ ਹੁੰਦਾ ਹੋਣਾ। ਬਈ ਅਗਲੇ ਥਣਾਂ 'ਚੋਂ ਮਾਰਿਓ ਧਾਰਾਂ। ਸੋ ਅਗਲੇ ਥਣਾਂ 'ਚੋਂ ਵੀ ਧਾਰਾਂ ਮਾਰਦੇ ਆ। ਇਹਨਾਂ 'ਚੋਂ ਬਹੁਤ ਸੋਹਣੀ ਧਾਰ ਆ। ਤੇ ਇੱਕ ਚੀਜ਼ ਬਾਈ ਨੇ ਕਹੀ ਸੀ ਵੀ ਜਦੋਂ ਬੱਚਾ ਚੰਘਾਇਆ ਤੇ ਵਗਣ ਲੱਗ ਪਈ, ਮਤਲਬ ਪਸਮ ਕੇ। ਹੁਣ ਤੁਸੀਂ ਪਿਛਲੇ ਥਣਾਂ 'ਚੋਂ ਤੁੱਪ ਕੇ ਡਿੱਗਦੇ ਦੇਖ ਲਓ, ਇਹਦੇ ਕਰਕੇ ਹੀ ਦੁੱਧ ਚੋਣਾ ਪਿਆ ਕਿਉਂਕਿ ਦੁੱਧ ਦਾ ਜੋਸ਼ ਬਹੁਤਾ ਹੈ, ਮੱਝ ਥੱਲੇ ਦੁੱਧ ਜ਼ਿਆਦਾ ਚੰਗਾ ਤਾਂ ਉਹਦੇ ਕਰਕੇ ਦੁੱਧ ਦਾ ਜੋਸ਼ ਬੌਲੇ ਵੇਲੇ ਹੀ ਜ਼ਿਆਦਾ ਹੈ। ਸੋ ਇਹ ਤੁਸੀਂ ਅਗਲੇ ਥਣਾਂ 'ਚੋਂ ਧਾਰਾਂ ਦੇਖੋ, ਪਿਛਲਿਆਂ 'ਚੋਂ ਹੋਰ ਮਾਰ ਦਿਓ ਬਾਈ ਧਾਰਾਂ। ਬਾਕੀ ਪਿਛਲੇ ਥਣਾਂ 'ਚੋਂ ਦੁੱਧ ਤੁਸੀਂ ਦੇਖੋਗੇ ਨਾਲ ਹੀ ਜਿਹੜਾ ਉਹ ਫਿਰ ਤੁੱਪ ਕੇ ਡਿੱਗਦੇ ਆ। ਪੋਲੀ ਚੁਆਈ ਦੀ ਮੱਝ ਹੈ, ਬਾਕੀ ਦੁੱਧ ਵਾਲੀ ਹੈ ਬਿਨਾਂ ਸ਼ੱਕ। ਦੁੱਧ ਇੱਥੇ ਤੁਸੀਂ ਦੇਖ ਸਕਦੇ ਹੋ। ਸੋ ਇੱਕ ਹੀ ਨਗ ਅੱਜ ਦੀ ਵੀਡੀਓ 'ਚ ਤੇ ਬੜੀ ਕਮਾਲ ਦੀ ਮੱਝ ਤੁਹਾਨੂੰ ਦਿਖਾ ਰਿਹਾ, ਜਿਹਨੂੰ ਜੱਚਦੀ ਉਹ ਵੀਰ ਸੰਪਰਕ ਕਰ ਲਿਓ। ਧੰਨਵਾਦ। ਸੋ ਦੋਸਤੋ ਸੁਬਾਹ ਤਾਂ ਦੁੱਧ ਚੋਇਆ ਹੀ ਸੀ ਬਾਈ ਨੇ ਤੇ ਹੁਣ ਫੇਰ ਦੁੱਧ ਚੋਤਾ ਹੈ, ਫੇਰ ਵੀ ਬਾਲਟੀ 'ਚ ਤੁਸੀਂ ਦੁੱਧ ਦੇਖ ਲਓ, ਹਜੇ ਹਵਾਨਾ ਫੇਰ ਕਰਮ ਵਾਲੀ ਦਾ ਪੂਰਾ ਹੀ ਆ। ਬਸ ਕਰੋ ਬਾਈ, ਮੇਰੇ ਖਿਆਲ 'ਚ ਬਹੁਤ। ਸੋ ਇੱਕ ਵਾਰ ਹੋਰ ਹੌਲੀ ਕਰਤੀ ਮੱਝ, ਤੁਹਾਨੂੰ ਹਵਾਨਾ ਦਿਖਾਤਾ।
ਸੋ ਹਜੇ ਵੀ ਹਵਾਨਾ ਤੁਹਾਨੂੰ ਉਸੇ ਤਰ੍ਹਾਂ ਭਰਿਆ ਹੀ ਦਿਸੂਗਾ। ਦੁੱਧ ਭਾਵੇਂ ਹੋਰ ਵੀ ਚੋਤਾ ਬਾਈ ਨੇ, ਪਰ ਇਹ ਬਹੁਤ ਚੰਗੇ ਦੁੱਧ ਵਾਲੀ ਮੱਝ ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ। ਆਸ ਹੈ ਵੀ ਤੁਹਾਨੂੰ ਪਸੰਦ ਆਊਗੀ। ਦੂਜੇ ਪਸ਼ੂ ਇਸ ਸਾਈਡ ਤੇ ਬਾਈ ਦੇ ਰੱਖੇ ਹੋਏ ਆ, ਉਹਨਾਂ ਚ ਹੁਣ ਇਹਨੂੰ ਫੇਰ ਬੰਨ੍ਹ ਦੇਣਾ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਵਾਸਤੇ ਬਹੁਤ ਮਿਹਰਬਾਨੀ।